ਮੇਰਾ ਘਰ ਸਾਰਾ ਉੱਜੜ ਗਿਆ।
ਕੱਲ ਨੂੰ ਮੇਨ ਬੰਦੇ ਵੀਰ ਜੀ।
ਮੇਰੇ ਪੁੱਤ ਦਾ ਜਿੰਨਾ ਚਿਰ ਸਾਰੇ ਫੜ ਨਹੀਂ ਹੁੰਦੇ ਹੈਗੇ, ਓਨਾ ਚਿਰ ਮੈਂ ਪੁੱਤ ਦਾ ਆਪਦੇ ਦਾ ਸੰਸਕਾਰ ਨਹੀਂ, ਨਾ ਪੋਸਟਮਾਰਟਮ ਕਰਨਾ, ਨਾ ਮੈਂ ਸੰਸਕਾਰ ਕੁਛ ਵੀ ਨਹੀਂ ਕਰ ਸਕਦੀ ਹੈਗੀ, ਨਾ ਮੈਂ ਕਰਨਾ। ਸਾਰੇ ਬੰਦੇ ਫੜੇ ਜਾਣੇ ਚਾਹੀਦੇ ਆ। ਮੈਨੂੰ ਪੂਰਾ ਇਨਸਾਫ ਦਿਵਾਓ।
ਬੀਤੇ ਕੁਝ ਦਿਨ ਪਹਿਲਾਂ ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਦਾ ਕਤਲ ਜਿਹੜਾ ਉਹ ਕੀਤਾ ਗਿਆ ਸੀ, ਤਾਂ ਲਗਾਤਾਰ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਨੌਜਵਾਨ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਪੁਲਿਸ ਨੇ ਕੱਲ੍ਹ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ, ਹਨੀ ਅਤੇ ਗਗਨ ਨੂੰ। ਤਾਂ ਉਸ ਤੋਂ ਬਾਅਦ ਇਹ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਅੱਜ ਜਿਹੜਾ ਕਬੱਡੀ ਖਿਡਾਰੀ ਦਾ ਜੋ ਸੰਸਕਾਰ ਆ ਉਹ ਕੀਤਾ ਜਾਏਗਾ, ਜੋ ਪੋਸਟਮਾਰਟਮ ਉਹ ਕੀਤਾ ਜਾਏਗਾ। ਪਰ ਤੇਜਪਾਲ ਦੇ ਮੈਂ ਘਰ ਦੇ ਵਿੱਚ ਮੌਜੂਦਾ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਹਜੇ ਤੇਜਪਾਲ ਦਾ ਸੰਸਕਾਰ ਹੈ ਜਾਂ ਪੋਸਟਮਾਰਟਮ ਉਹ ਨਹੀਂ ਕੀਤਾ ਜਾਏਗਾ। ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਨੇ ਗੱਲ ਸਾਂਝੀ ਕੀਤੀ ਹੈ ਕਿ ਜਦੋਂ ਤੱਕ ਤੀਸਰਾ ਦੋਸ਼ੀ ਜੋ ਕਿ ਕਾਲਾ ਹੈ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਨਾ ਤਾਂ ਪੋਸਟਮਾਰਟਮ ਕਰਾਵਾਂਗੇ ਨਾ ਸੰਸਕਾਰ ਕਰਾਵਾਂਗੇ। ਕਿਉਂਕਿ ਪੁਲਿਸ ਦੇ ਵੱਲੋਂ ਬਾਈ ਨੇਮ ਪਰਚਾ ਜਿਹੜਾ ਜਿਨ੍ਹਾਂ ਤੇ ਦਰਜ ਕੀਤਾ ਗਿਆ ਸੀ ਉਹਨਾਂ ਦੇ ਵਿੱਚੋਂ ਦੋ ਆਰੋਪੀ ਜ਼ਰੂਰ ਗ੍ਰਿਫਤਾਰ ਕਰ ਲਿੱਤੇ ਗਏ ਨੇ। ਤਾਂ ਹੁਣ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਦੋ ਨੌਜਵਾਨ ਹੋਰ ਫਰਾਰ ਨੇ, ਇੱਕ ਕਾਲਾ ਤੇ ਇੱਕ ਨਾਮਜ਼ਦ ਹੋਰ ਹੈ। ਤਾਂ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਤੇਜਪਾਲ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਗੋਲੀ ਉਸ 'ਤੇ ਮਾਰੀ ਗਈ। ਜਿਹੜਾ ਤੇਜਪਾਲ ਹੈ ਆਪਣੇ ਦੋਸਤਾਂ ਦੇ ਨਾਲ ਖੱਲ ਲੈਣ ਦੇ ਲਈ ਗਿਆ ਸੀਗਾ, ਤਾਂ ਉੱਥੇ ਜਗਰਾਉਂ ਦੇ ਵਿੱਚ ਹਾਥਾਪਾਈ ਹੁੰਦੀ ਹੈ, ਕਿਸੇ ਗੱਲ ਨੂੰ ਲੈ ਕੇ ਆਹਮਣੋ ਸਾਹਮਣਾ ਹੁੰਦਾ, ਤਾਂ ਜਿਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ, ਇਸ ਦੇ ਉੱਤੇ ਗੋਲੀ ਮਾਰ ਕੇ ਉਸ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਔਰ ਇਹ ਵੀ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਪਰਿਵਾਰ ਨੇ ਕਿਹਾ ਕਿ ਸਾਡੇ ਨੌਜਵਾਨ ਦਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ, ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਔਰ ਪੁਲਿਸ ਨੇ ਵੀ ਇਹ ਗੱਲ ਸਾਂਝੀ ਕੀਤੀ ਹੈ ਕਿ ਤੇਜਪਾਲ ਆਪਣੇ ਦੋਸਤਾਂ ਦੇ ਨਾਲ ਖੱਲ ਲੈਣ ਦੇ ਲਈ ਗਿਆ ਸੀਗਾ, ਤੇ ਜਿਸ ਤੋਂ ਬਾਅਦ ਜਿਹੜੇ ਪਿੰਡ ਦੇ ਜੋ ਨੌਜਵਾਨ ਹੈ ਤੇਜਪਾਲ ਨੂੰ ਨਾਲ ਲੈ ਕੇ ਗਏ ਸੀਗੇ, ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਰੌਲਾ ਸੀਗਾ ਔਰ ਤੇਜਪਾਲ ਜੋ ਹੈ ਯਾਰੀ ਦੋਸਤੀ ਨਿਭਾਉਂਦੇ ਹੋਏ ਉਸ ਦਾ ਮਰਡਰ ਜਿਹੜਾ ਉਹ ਕਰ ਦਿੱਤਾ ਗਿਆ, ਕਿਉਂਕਿ ਤੇਜਪਾਲ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ। ਤਾਂ ਤੇਜਪਾਲ ਦੇ ਮੈਂ ਘਰ ਦੇ ਵਿੱਚ ਮੌਜੂਦ ਹਾਂ। ਗਿੱਦੜ ਪਿੰਡੀ ਜੋ ਪਿੰਡ ਹੈ ਉੱਥੇ ਪਰਿਵਾਰਕ ਮੈਂਬਰ ਨੇ, ਜੋ ਪਿੰਡ ਦੇ ਲੋਕ ਹੈ ਉਹ ਵੀ ਗੱਲਬਾਤ ਕਰ ਰਹੇ ਨੇ, ਸਰਪੰਚ ਸਾਹਿਬ ਨੇ ਉਹ ਗੱਲ ਕਰ ਰਹੇ ਨੇ, ਜਾਂ ਉਹਨਾਂ ਦੇ ਸਕੀ ਸੰਬੰਧੀ ਜਾਂ ਪਿੰਡ ਦੇ ਲੋਕ ਹੈ ਉਹ ਗੱਲਬਾਤ ਕਰ ਰਹੇ ਨੇ। ਔਰ ਸਾਫ਼ ਤੌਰ 'ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਹਜੇ ਪੋਸਟਮਾਰਟਮ ਜਿਹੜਾ ਉਹ ਨਹੀਂ ਕੀਤਾ ਜਾਏਗਾ, ਨਾ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ। ਇਹ ਤਸਵੀਰ ਮੈਂ ਤੁਹਾਨੂੰ ਤੇਜਪਾਲ ਦੇ ਘਰ ਦੀਆਂ ਦਿਖਾ ਰਿਹਾ, ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਦੇ ਜੋ ਲੋਕ ਨੇ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਤੇਜਪਾਲ ਨੂੰ ਜੋ ਚਾਹਣ ਵਾਲੇ ਆ ਉਹ ਇਸ ਘਰ ਦੇ ਵਿੱਚ ਨੇ। ਗਰੀਬ ਘਰ ਦਾ ਦਿਖਾ ਰਿਹਾ ਤੁਹਾਨੂੰ ਕਿ ਤੇਜਪਾਲ ਦਾ ਇਹ ਘਰ ਹੈ, ਜਿੱਥੇ ਕੋਈ ਖਾਸਾ ਘਰ ਜਿਹੜਾ ਨਹੀਂ ਹੈ, ਕਿਉਂਕਿ ਗਰੀਬ ਘਰ ਦਾ ਇੱਕ ਇਕੱਲਾ ਇਕੱਲਾ ਮੁੰਡਾ ਸੀਗਾ ਜਿਸ ਨੂੰ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਔਰ ਇਸ ਘਰ ਦੇ ਵਿੱਚ ਹੁਣ ਤੇਜਪਾਲ ਦੇ ਮਾਤਾ ਅਤੇ ਉਹਨਾਂ ਦੇ ਪਿਤਾ ਔਰ ਇੱਕ ਛੋਟੀ ਭੈਣ ਹੈ ਤਾਂ ਇੱਕ ਦਾਦੀ ਹੈ। ਹਾਲਾਂਕਿ ਇਕੱਲਾ ਇਕੱਲਾ ਮੁੰਡਾ ਸੀਗਾ ਜਿਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਔਰ ਪਰਿਵਾਰ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਬਾਕੀ ਦੋਸ਼ੀ ਜਿਹੜੇ ਆ ਨਹੀਂ ਫੜੇ ਜਾਂਦੇ ਤਾਂ ਅਸੀਂ ਸੰਸਕਾਰ ਨਹੀਂ ਕਰਾਂਗੇ, ਨਾ ਪੋਸਟਮਾਰਟਮ ਕਰਾਂਗੇ। ਤੇਜਪਾਲ ਦੇ ਘਰ ਦੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤੇਜਪਾਲ ਕਬੱਡੀ ਖੇਡਦਾ ਸੀਗਾ, ਜਿਹੜਾ ਘਰ ਦਾ ਮੋਢਿਆਂ ਦਾ ਸਹਾਰਾ ਸੀਗਾ, ਤਾਂ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਔਰ ਇਹ ਵੀ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਜਦੋਂ ਤੱਕ ਜੋ ਬਾਕੀ ਆਰੋਪੀ ਨੇ ਜਦੋਂ ਤੱਕ ਨਹੀਂ ਫੜੇ ਜਾਂਦੇ, ਅਸੀਂ ਸੰਸਕਾਰ ਜਿਹੜਾ ਉਹ ਨਹੀਂ ਕਰਾਂਗੇ। ਤੇਜਪਾਲ ਦੇ ਮਾਤਾ ਨੇ ਅੱਖਾਂ ਦੇ ਵਿੱਚ ਹੰਝੂ ਨੇ। ਇਹ ਉਹ ਮਾਂ ਆ ਜਿਸਨੇ ਤੇਜਪਾਲ ਨੂੰ ਜਨਮ ਦਿੱਤਾ, 9 ਮਹੀਨੇ ਆਪਣੀ ਕੁੱਖ ਦੇ ਵਿੱਚ ਰੱਖਿਆ, ਕੱਲਾ ਕੱਲਾ ਘਰ ਦਾ ਪੁੱਤ ਜੋ ਉਸ ਨੂੰ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਦੋ ਦੋਸ਼ੀਆਂ ਨੂੰ ਬੇਸ਼ੱਕ ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਿੱਤਾ ਗਿਆ ਔਰ ਇਹ ਵੀ ਗੱਲ ਕਹਿ ਰਹੇ ਨੇ ਕਿ ਜਦੋਂ ਤੱਕ ਹੋਰ ਜਿਹੜੇ ਬਾਕੀ ਆਰੋਪੀ ਹੈ ਜਦੋਂ ਤੱਕ ਨਹੀਂ ਫੜੇ ਜਾਂਦੇ, ਨਾ ਤਾਂ ਅਸੀਂ ਪੋਸਟਮਾਰਟਮ ਕਰਾਵਾਂਗੇ, ਨਾ ਸੰਸਕਾਰ ਕਰਾਵਾਂਗੇ। ਕਿਉਂਕਿ ਇਹ ਵੀ ਗੱਲ ਜਿਹੜੀ ਇਹਨਾਂ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਕਈ ਫੇਕ ਵੀਡੀਓ ਜਿਹੜੀਆਂ ਚਲਾਈਆਂ ਜਾ ਰਹੀਆਂ ਕਿ ਅੱਜ ਉਹਦਾ ਸੰਸਕਾਰ ਕੀਤਾ ਜਾਏਗਾ, ਸੰਸਕਾਰ ਜਿਹੜਾ ਨਹੀਂ ਹੋਏਗਾ। ਔਰ ਇਹ ਕਹਿ ਰਹੇ ਨੇ ਕਿ ਜਦੋਂ ਤੱਕ ਬਾਕੀ ਆਰੋਪੀ ਜਿਹੜੇ ਨਹੀਂ ਫੜੇ ਜਾਂਦੇ, ਸਾਡੇ ਵੱਲੋਂ ਸੰਸਕਾਰ ਜਿਹੜਾ ਉਹ ਨਹੀਂ ਕੀਤਾ ਜਾਏਗਾ।
ਦੇਖੋ ਜੀ, ਤੇਜਪਾਲ ਸਿੰਘ ਵੀਰਾ ਜੋ ਸੰਸਾਰ ਤੋਂ ਤੁਰ ਗਿਆ ਹਨਾ, ਉਹਦਾ ਕਤਲ ਕੀਤਾ ਗਿਆ ਤੇ ਇਹ ਡਿਸੀਜਨ ਤਾਂ ਬਦਲਿਆ ਜੀ, ਕਿਸੇ ਵੀ ਇਕੱਲੇ ਵਿਅਕਤੀ ਵਿਸ਼ੇਸ਼ ਦਾ ਇਹ ਡਿਸੀਜਨ ਨਹੀਂਗਾ, ਪੂਰੇ ਪਰਿਵਾਰ ਦਾ, ਪੂਰੇ ਨਗਰ ਦਾ, ਕਿਉਂਕਿ ਨਗਰ ਦਾ ਚਹੇਤਾ ਸੀ ਉਹ, ਠੀਕ ਆ। ਪੂਰੇ ਪਰਿਵਾਰ, ਪੂਰੇ ਨਗਰ, ਰਿਸ਼ਤੇਦਾਰ ਤੇ ਉਹਦੇ ਜਿੰਨੇ ਵੀ ਹਮਦਰਦੀ ਹੈ, ਸਾਰਿਆਂ ਦਾ ਸਾਂਝਾ ਫੈਸਲਾ ਵੀ ਸੰਸਕਾਰ ਨਹੀਂ ਕੀਤਾ ਜਾਊਗਾ ਜਿੰਨਾ ਚਿਰ ਤੀਜਾ ਦੋਸ਼ੀ ਕਾਲਾ ਰੂਮੀ ਸਲਾਖਾਂ ਪਿੱਛੇ ਨਹੀਂ ਜਾਂਦਾ ਓਨਾ ਚਿਰ। ਸਾਡੇ ਵੱਲੋਂ ਚਾਹੇ ਉਹ ਹੁਣ ਫੜ ਲੈਣ, ਸਲਾਖਾਂ ਪਿੱਛੇ ਦਿਨ ਹੁਣ ਸੰਸਕਾਰ ਕਰ ਦਾਂਗੇ, ਚਾਹੇ ਉਹ 4 ਘੰਟਿਆਂ ਨੂੰ ਫੜ ਲੈਣ ਉਦੋਂ ਕਰ ਦਾਂਗੇ, ਚਾਹੇ ਉਹ 10 ਦਿਨਾਂ ਨੂੰ ਫੜ ਲੈਣ ਉਦੋਂ ਕਰ ਦਾਂਗੇ। ਤੇ ਮੈਂ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਪ੍ਰਸ਼ਾਸਨ ਨੂੰ ਵੀ, ਵੀ ਤੁਸੀਂ ਹਮਦਰਦੀ ਕਰਨ ਆਉਂਦੇ ਆ, ਤੁਹਾਡਾ ਜੀ ਆਇਆਂ ਨੂੰ ਧੰਨਵਾਦ, ਪਰ ਵਾਰ-ਵਾਰ ਇਹ ਨਾ ਫੋਰਸ ਕੀਤਾ ਜਾਵੇ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਤੁਸੀਂ ਸੰਸਕਾਰ ਕਰੋ। ਉਹ ਤਾਂ ਜੀ ਮਿੱਟੀ ਆ, ਮਿੱਟੀ ਹੋ ਗਿਆ ਤੇ ਅਖੀਰ ਨੂੰ ਪੰਜਾਂ ਤੱਤਾਂ 'ਚ ਮਿੱਟੀ 'ਚ ਮਿਲ ਜਾਣਾ ਉਹ, ਤੇ ਉਹਦਾ ਭਾਵੇਂ ਸੰਸਕਾਰ ਅੱਜ ਕਰ ਦਈਏ ਭਾਵੇਂ 10 ਦਿਨਾਂ ਨੂੰ ਕਰ ਦਈਏ। ਚਲੋ ਅੱਜ ਇਹੋ ਜਿਹੀਆਂ ਫੈਸਿਲਿਟੀਆਂ ਹੈਗੀਆਂ ਸਾਡੇ ਕੋਲ ਕਿ ਫਰਿੱਜ ਦੇ ਵਿੱਚ ਬਾਡੀ ਨੂੰ ਅਸੀਂ ਵਾਹਵਾ ਦਿਨ ਰੱਖ ਸਕਦੇ ਹਾਂ।
ਮਤਲਬ ਹੁਣ ਜਦ ਤੱਕ ਤੀਜਾ ਬੰਦਾ ਨਹੀਂ ਫੜਿਆ ਜਾਂਦਾ, ਉਨੀ ਦੇਰ ਪੋਸਟਮਾਰਟਮ ਵੀ ਨਹੀਂ ਕਰਾਉਣਾ ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ।
ਨਹੀਂ ਜੀ, ਹੁਣ ਪੋਸਟਮਾਰਟਮ ਦਾ ਬਾਡੀ ਡੀਕੰਪੋਜ਼ ਹੋਣੀ ਸ਼ੁਰੂ ਹੋ ਜਾਣੀ ਨਾ, ਫਿਰ ਤਾਂ ਸੰਸਕਾਰ ਕਰਨਾ ਹੀ ਪੈਂਦਾ।
ਜੀ ਜੀ
ਬਹੁਤਾ ਚਿਰ ਫਰਿੱਜ ਦੇ ਵਿੱਚ ਨਹੀਂ ਰੱਖ ਸਕਦੇ, ਇੱਦਾਂ ਸਾਬਤੀ ਬਾਡੀ ਨੂੰ ਆਪਾਂ ਰੱਖ ਸਕਦੇ ਹਾਂ।
ਜੀ। ਤੇ ਉਹਦੀ ਅੰਤਿਮ ਅਰਦਾਸ ਫਿਰ 10ਵੀਂ ਤੇ ਕੀਤੀ ਜਾਊਗੀ
ਉਹ ਹੋਊਗੀ ਜੀ, ਉਹ ਜੋ ਕਲਗੀਧਰ ਬਾਪੂ ਦੀ ਮਰਿਆਦਾ ਬੰਨੀ ਹੋਈ ਆ ਵੀ 10 ਦਿਨਾਂ ਬਾਅਦ ਭੋਗ ਪੈਣਾ ਚਾਹੀਦਾ, ਉਹ ਤਾਂ ਹੋਊਗਾ ਹੀ। ਹੁਣ ਜੇ ਬਾਹਰਲੇ ਮੁਲਕਾਂ 'ਚ ਹੁਣ ਕਈ ਬੋਡੀਆਂ ਲੱਗੀਆਂ ਰਹਿੰਦੀਆਂ ਤੇ ਪਿੰਡ ਲੋਕ ਭੋਗ ਪਾ ਦਿੰਦੇ ਆ, ਇਹ ਕੋਈ ਵੱਖਰੀ ਗੱਲ ਨਹੀਂ ਗੀ ਵੀ ਮੰਨ ਕੇ ਚੱਲੋ ਹੁਣ ਕਿ ਅਮਰੀਕਾ ਕੈਨੇਡਾ ਹੁੰਦੇ ਆ, ਉਹਨਾਂ ਦੇ ਸਰੀਰ ਇੱਥੇ ਨਹੀਂ ਆ ਸਕਦੇ, ਉਹ ਸੰਸਕਾਰ ਉੱਥੇ ਹੁੰਦੇ ਤੇ ਭੋਗ ਇੱਥੇ ਪਿੰਡ ਵਾਲੇ ਪਾ ਦਿੰਦੇ ਆ।
ਜੀ।
ਭੋਗ ਤਾਂ ਪਊਗਾ ਜੀ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਵਾਂਗੇ, ਉਸ ਤੋਂ ਮਗਰੋਂ ਸੰਸਕਾਰ ਤੋਂ ਬਾਅਦ ਫੇਰ ਇੱਕ ਪਾਠ ਕਰਾ ਦਾਂਗੇ, ਪਾਠ ਭਾਵੇਂ 10 ਕਰਾ ਲਈਏ ਭਾਵੇਂ।
ਪਰ ਮੰਗ ਇਹੀ ਹੈ ਕਿ ਪਹਿਲਾਂ ਤੀਜੇ ਨੂੰ ਫੜਿਆ ਜਾਵੇ, ਉਹ ਤੋਂ ਬਾਅਦ।
ਹਾਂ, ਪਹਿਲਾਂ ਤੀਜਾ ਬੰਦਾ ਜੀ, ਜਿਹੜੇ ਮੇਨ 3 ਦੋਸ਼ੀ ਆ ਜੀ, ਤਾਂ ਉਹਦੇ ਵਿੱਚੋਂ ਹਨੀ ਰੂਮੀ ਸੀ ਤੇ ਗਗਨ, ਉਹ ਦੋਨੇ ਗ੍ਰਿਫਤਾਰ 'ਚ ਆ, ਗ੍ਰਿਫਤ 'ਚ ਆ, ਤੇ ਜਿਹੜਾ ਹੈਗਾ ਕਾਲਾ ਰੂਮੀ ਉਹ ਗ੍ਰਿਫਤ 'ਚੋਂ ਬਾਹਰ ਆ ਜੇ। ਉਹ ਜਦੋਂ ਗ੍ਰਿਫਤ 'ਚੋਂ ਆਊਗਾ ਜੀ, ਇਹੀ ਸਾਰਾ ਸਾਂਝਿਆਂ ਦਾ ਸਾਂਝਾ, ਸਾਰਿਆਂ ਦਾ ਸਾਂਝਾ, ਮੇਰਾ ਇਕੱਲੇ ਦਾ ਨਹੀਂ, ਸਾਰਿਆਂ ਦਾ ਸਾਂਝਾ ਇਹੀ ਫੈਸਲਾ ਵੀ ਉਸ ਤੋਂ ਬਾਅਦ ਹੀ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਹੀ ਸੰਸਕਾਰ ਹੋਊਗਾ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵਧੀਆ ਕੰਮ ਕੀਤਾ ਹੁਣ ਤੀਕ, ਇਹ ਨਹੀਂ ਕਹਿੰਦੇ ਨਹੀਂ ਕੀਤਾ, ਬਹੁਤ ਵਧੀਆ ਕੰਮ ਕੀਤਾ। ਦੋ ਬੰਦੇ ਹੋਰ ਬਾਈ ਨੇਮ ਉਹਨਾਂ ਨੇ ਨਾਮਜ਼ਦ ਕੀਤੇ ਆ ਤੇ ਗੱਲ ਇਹ ਆ ਵੀ ਉਹਨਾਂ ਦਾ ਧੰਨਵਾਦ ਜਿੰਨਾ ਹੁਣ ਤੀਕ ਕੰਮ ਕੀਤਾ, ਤੇ ਇਸ ਤੋਂ ਬਾਅਦ ਧੰਨਵਾਦ ਉਹਨਾਂ ਦਾ ਕਰਾਂਗੇ ਜਦੋਂ ਕਾਲਾ ਉਹਨਾਂ ਦੀ ਗ੍ਰਿਫਤ 'ਚ ਆ ਗਿਆ। ਉਹਨਾਂ ਦੇਰ ਲਈ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ ਵੀ ਤੁਸੀਂ ਸੰਸਕਾਰ ਕਰੋ ਕਰੋ ਨਹੀਂ, ਉੱਦਾਂ ਕੋਈ ਹਮਦਰਦੀ ਕਰਨ ਹੁੰਦਾ ਘਰੇ ਤੇ ਉਹਨਾਂ ਧੰਨਵਾਦ ਜੀ ਆਇਆਂ ਨੂੰ। ਹਾਂਜੀ, ਦੂਸਰੀ ਬੇਨਤੀ ਇਹ ਹੈ ਜੀ ਵੀ ਜਿਹੜੀ ਮੀਡੀਆ ਤੇ ਪਹਿਲਾਂ ਖਬਰ ਚੱਲੀ ਸੀ ਨਾ, ਕਿਉਂਕਿ ਪੁਰਾਣੀ ਰੰਜਿਸ਼ ਸੀਗੀ, ਉਹ ਤਾਂ ਚਲੋ ਡੀਐਸਪੀ ਸਾਹਿਬ ਨੇ ਆਪ ਹੀ ਖੰਡਨ ਕਰਤੀ ਸੀ, ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਡੀਐਸਪੀ ਸਾਹਿਬ ਨੇ ਵੀ ਕਹਿਤਾ ਸੀਗਾ ਵੀ ਇਹ ਝੂਠੀ ਅਫਵਾਹ, ਤੇ ਪ੍ਰਸ਼ਾਸਨ ਹੀ ਕਹਿ ਦੇ ਤੇ ਪਿੱਛੇ ਕੁਛ ਨਹੀਂ ਰਹਿ ਸਕਦਾ। ਇੱਕ ਗੱਲ ਹੁੰਦੀ ਸਿਰਫ ਕਹਿਣ ਦੀ ਵੀ ਉਹ ਮੇਰਾ ਰਿਸ਼ਤੇਦਾਰ ਸੀ, ਮੇਰਾ ਭਰਾ ਸੀ, ਮੈਂ ਤਾਂ ਕਹਿ ਰਿਹਾ। ਨਹੀਂ, ਮੇਰੀ ਪਰਮਾਤਮਾ ਦੀ ਮਿਹਰ ਨਾਲ ਵੀ ਹਰ ਇੱਕ ਨਾਲ ਹੀ ਹਮਦਰਦੀ ਹੁੰਦੀ ਆ। ਤੇ ਮੈਂ ਕਹਿ ਰਿਹਾ ਵੀ ਜਿਹਨੂੰ ਇਕੱਲੀ ਮੀਡੀਆ ਤੇ ਨਹੀਂ, ਤੁਸੀਂ ਐਂ ਕਰੋ ਵੀ ਆਪਦੇ ਬੇਸ ਤੇ ਜਿਹਨੂੰ ਲੱਗਦਾ ਕਿ ਪੁਰਾਣੇ, ਉਹ ਪੂਰੇ ਜਗਰਾਉਂ ਸ਼ਹਿਰ ਚੋਂ, ਪੂਰੇ ਜਗਰਾਉਂ ਦੇ ਇਲਾਕੇ ਚੋਂ ਉਹ ਆ ਕੇ ਪੁੱਛ ਲੇ ਵੀ ਜੀ ਇਹ ਗੱਲ ਨਿਕਲ ਆਵੇ ਤਾਂ ਅਗਲਾ ਆਪਦੀ ਆਪਾਂ ਕਹੂਗਾ ਵੀ ਹਾਂ ਵਾਕਈ ਗੱਲ ਝੂਠੀ ਆ। ਉਹਦਾ ਤੱਟ ਫਾਟੀ ਕੰਮ ਹੋਇਆ ਜੀ, ਕਿਸੇ ਦੇ ਯਾਰੀਆਂ ਪਗਾਉਂਦਾ ਐਵੇਂ ਤੁਰ ਗਿਆ। ਦਿਲਦਾਰ ਬੰਦਾ ਸੀਗਾ, ਦਲੇਰ ਸੀਗਾ, ਯਾਰੀ ਪਗਾਈ ਤੇ ਯਾਰੀ ਪਗਾਉਣ ਉੱਠ ਗਿਆ, ਯਾਰ ਦੇ ਮੂਹਰੇ ਹੋ ਗਿਆ ਵੀ ਇਹਦੇ ਨਾਲ ਮਾਰੋ ਜੀ, ਮਾਰਨੀ ਤਾਂ ਮੇਰੇ ਮਾਰੋ। ਬਈ ਕਿਸੇ ਦੀ ਜਿਹੜੀ ਥਾਲੀ 'ਚ ਖਾ ਲਿਆ ਉਹਨੇ ਛੇਕ ਨਹੀਂ ਕਦੇ ਕੀਤਾ ਸੀ, ਤੇ ਉਹ ਆਪਦੀ ਅਣਖ ਦਲੇਰੀ ਤੇ ਯਾਰੀਆਂ ਹੀ ਲੈ ਕੇ ਗਿਆ।
ਇਹਦੀ ਰੰਜਿਸ਼ ਕਿਸੇ ਨਾਲ ਹੈ ਨਹੀਂ?
ਇਹ ਰੰਜਿਸ਼ ਕੋਈ ਨਹੀਂ ਸੀ, ਨਾ ਕੋਈ ਪੁਰਾਣੀ ਰੰਜਿਸ਼ ਸੀ, ਨਾ ਕੋਈ ਪੁਰਾਣੀ ਲੜਾਈ ਸੀਗੀ, ਤੇ ਜਿੰਨਾ ਮੈਨੂੰ ਪਤਾ, ਠੀਕ ਹੈ ਜੀ, ਇਹ ਮੀਡੀਆ ਤੇ ਖਬਰ ਇਹ ਨਾ ਚਲਾਈ ਜਾਵੇ ਸਾਡੇ ਭਰਾ ਨੂੰ ਬਦਨਾਮ ਕਰਨ ਲਈ ਪੁਰਾਣੀ ਰੰਜਿਸ਼ ਸੀ। ਉਹ ਐਵੇਂ ਕਹਿ ਦਿੰਦੇ ਪੁਰਾਣੀ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਨਹੀਂ, ਉਹ ਤਾਂ ਮੌਕੇ ਤੇ ਉੱਥੇ ਹੱਥੋਂ ਪਾਈ ਵਾਲਾ ਕੰਮ ਹੋਇਆ ਤੇ ਬਸ ਇਹ ਗੱਲ ਬਣ ਗਈ ਹੈ।
ਪਰ ਇਹ ਹੈ ਵੀ ਜਿਹਦੇ ਨਾਲ ਲੜਾਈ ਹੋਈ ਹੈ ਇਹਦੇ
ਹਾਂਜੀ, ਨਾ ਕੋਈ ਇਹ ਕੋਈ ਗੈਂਗਸਟਰ ਜਿਵੇਂ ਬਾਹਰੋਂ ਦੇ ਰਹੇ ਸੀਗੇ, ਮੰਨ ਕੇ ਚੱਲੋ ਵੀ ਜ਼ਿੰਮੇਵਾਰੀ, ਨਾ ਕੋਈ ਇੱਦਾਂ ਦੀ ਗੱਲ ਆ। ਉਹ ਤਾਂ ਚਲੋ ਇੱਕ ਫੇਮ ਲੈਣ ਦੇ ਮਾਰੇ ਹਨਾ ਗੱਲ ਹੋ ਜਾਂਦੀ ਆ, ਇੱਦਾਂ ਦੀ ਕੋਈ ਗੱਲ ਨਹੀਂ।
ਅੱਛਾ, ਜਿਨ੍ਹਾਂ ਨਾਲ ਲੜਾਈ ਹੋਈ ਸੀ ਇਹਨਾਂ ਦੇ ਦੋਸਤਾਂ ਦੇ ਨਾਲ ਲੜਾਈ ਸੀ, ਤੇਜਪਾਲ ਦੇ ਦੋਸਤਾਂ ਨਾਲ ਸੀਗੀ ਕੋਈ ਗੱਲਬਾਤ ਇਹ ਵੀ?
ਉਹ ਦੇਖੋ ਜੀ, ਉਹ ਦੋਸਤ ਤਾਂ ਘਰੋਂ ਲੈ ਗਏ ਆ ਜੀ, ਠੀਕ ਹੈ ਜੀ, ਬਸ ਇੰਨੀ ਗੱਲ ਆ ਜੀ ਵੀ ਪੁਰਾਣੀ ਰੰਜਿਸ਼ ਮੀਡੀਆ ਤੇ ਮੈਂ ਕਹਿੰਦਾ ਮੀਡੀਆ ਝੂਠੀ ਖਬਰ ਨਾ ਚਲਾਵੇ।
ਜਿੰਨਾ ਚਿਰ ਸਾਰੇ ਫੜ ਨਹੀਂ ਹੁੰਦੇ ਹੈਗੇ, ਓਨਾ ਚਿਰ ਮੈਂ ਪੁੱਤ ਦਾ ਆਪਦੇ ਦਾ ਸੰਸਕਾਰ ਨਹੀਂ, ਨਾ ਪੋਸਟਮਾਰਟਮ ਕਰਨਾ, ਨਾ ਮੈਂ ਸੰਸਕਾਰ ਕੁਛ ਵੀ ਨਹੀਂ ਕਰ ਸਕਦੀ ਹੈਗੀ, ਨਾ ਮੈਂ ਕਰਨਾ।
ਜੀ।
ਮੈਨੂੰ ਇਹ ਕੋਈ
ਇਹਦੀ ਮੰਗ ਆ।
ਮਨਜ਼ੂਰ ਨਹੀਂ ਹੈ।
ਹਾਂਜੀ
ਸਾਰੇ ਬੰਦੇ ਫੜੇ ਜਾਣੇ ਚਾਹੀਦੇ ਆ।
ਜੀ।
ਮੈਨੂੰ ਪੂਰਾ ਇਨਸਾਫ ਦਿਵਾਓ।
ਤੇ ਜਦ ਤੱਕ ਸਾਰੇ ਫੜੇ ਨਹੀਂ ਜਾਂਦੇ ਉਨੀ ਦੇਰ?
ਹਾਂਜੀ, ਜਦ ਤੱਕ ਸਾਰੇ ਫੜੇ ਨਹੀਂ ਜਾਂਦੇ, ਮੈਂ ਪੋਸਟਮਾਰਟਮ ਨਹੀਂ ਕਰਵਾਉਣਾ ਆਪਦੇ ਪੁੱਤ ਦਾ, ਮੈਂ ਸੰਸਕਾਰ ਨਹੀਂ ਕਰਨਾ ਹੈ।
ਜੀ।
ਹਾਂਜੀ।
ਤੁਹਾਡੀ ਇਹੀ ਮੰਗ ਹੈ ਵੀ ਸਾਰੇ ਪਹਿਲਾਂ ਪੁਲਿਸ ਫੜੇ।
ਹਾਂਜੀ, ਮੇਰੀ ਮੰਗ ਇਹੀ ਆ। ਮੇਰਾ ਘਰ ਸਾਰਾ ਉੱਜੜ ਗਿਆ ਮੇਰੇ ਪੁੱਤ ਦਾ।
ਕੱਲ੍ਹ ਨੂੰ ਮੇਨ ਬੰਦੇ ਵੀਰ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡਾ ਨੌਜਵਾਨ ਪੁੱਤ ਐਡਾ ਬਿਨਾਂ ਕਸੂਰ ਤੋਂ ਇਹਨਾਂ ਦੇ ਪੁਲਿਸ ਚੌਂਕੀ ਦੇ ਨਜ਼ਦੀਕ ਇਹ ਕੰਮ ਐਡਾ ਹੋਇਆ, ਇਹਨਾਂ ਨੂੰ ਖਬਰ ਤੱਕ ਨਹੀਂ ਉੱਥੇ ਮਿਲੀ ਹੈਗੀ ਕੋਈ ਵੀ। ਐਡਾ ਕੰਮ ਕਰਕੇ ਇਹਨਾਂ ਦੇ ਕੋਲੋਂ ਭੱਜ ਵੀ ਗਏ। ਜਿਹੜੇ ਉਹਨੂੰ ਨਾਲ ਲੈ ਕੇ ਗਏ ਸੀ, ਉਹ ਵੀ ਉਸ ਟਾਈਮ ਉਹ ਵੀ ਨਾਲ ਨਹੀਂ ਖੜੇ। ਸਾਡੇ ਪੁੱਤ ਦਾ ਕੋਈ ਕਸੂਰ ਨਹੀਂ ਹੈਗਾ।
ਸਾਡੇ ਪੁੱਤ ਦੀ ਸਾਡੀ ਇਹੀ ਮੰਗ ਆ, ਸਾਡੀ ਝੋਲੀ 'ਚ ਸਾਡੀ 'ਚ ਇਨਸਾਫ ਮਿਲੇ ਸਾਡੇ ਪੁੱਤ ਦਾ। ਸਾਡੇ ਮਾਵਾਂ ਅੰਦਰੋਂ ਭੁੱਜੇ ਪਏ ਹਾਂ ਅਸੀਂ, ਸਾਨੂੰ ਇਨਸਾਫ ਮਿਲੇ। ਇਹ ਮਾਂ ਦਾ ਹਿਰਦਾ ਬਲੁੰਦਰਿਆ ਗਿਆ, ਇਹ ਉਦਣ ਦੀ ਰੋ ਰੋ ਕੇ ਕਿੰਨੀਆਂ ਕੁ ਮਾਵਾਂ ਆਪਣੀਆਂ ਰੋਈ ਜਾਣਗੀਆਂ। ਪ੍ਰਸ਼ਾਸਨ ਸਾਡੇ ਨਾਲ ਧੱਕਾ ਨਾ ਕਰੇ, ਬਿਲਕੁਲ ਵੀ ਸਾਡੇ ਨਾਲ ਧੱਕਾ ਨਾ ਕਰੇ। ਸਾਡੀ ਇਹੀ ਗੁੰਜਾਇਸ਼ ਆ, ਹੱਥ ਬੰਨ੍ਹ ਕੇ ਬੇਨਤੀ ਆ, ਜੇ ਅੱਜ ਸਾਨੂੰ ਇਨਸਾਫ ਮਿਲੂ, ਕੱਲ੍ਹ ਨੂੰ ਕਿਸੇ ਹੋਰ ਮਾਂ ਨੂੰ ਵੀ ਇਨਸਾਫ।
ਮਤਲਬ ਹੁਣ ਜਦ ਤੱਕ ਸਾਰੇ ਫੜੇ ਨਹੀਂ ਜਾਂਦੇ ਉਹਨਾਂ ਚਿਰ
ਸਨਾ ਚੱਕ ਸਾਰੇ ਮੁਜਰਮ ਫੜੇ ਨਹੀਂ ਜਾਂਦੇ। ਸਾਡੀ ਇਹ ਬੇਨਤੀ ਆ, ਅਸੀਂ ਸੰਸਕਾਰ ਨਹੀਂ ਕਰਨਾ। ਸਾਡਾ ਪੁੱਤ ਮਿੱਟੀ ਹੋਇਆ ਪਿਆ, ਅੱਜ ਵੀ ਮਿੱਟੀ ਆ, ਕੱਲ੍ਹ ਨੂੰ ਵੀ ਮਿੱਟੀ ਆ, ਉਹ ਮਿੱਟੀ ਆ, ਮਿੱਟੀ ਹੋਰ ਖਰਾਬ ਹੋ ਜੂਗੀ, ਕੋਈ ਨਹੀਂ ਸਾਨੂੰ। ਪਰ ਜਿਹੜੇ ਸਾਨੂੰ ਅੰਦਰ ਆਤਮਾ ਨੂੰ ਸਾਡੀ ਨੂੰ ਸ਼ਾਂਤੀ ਮਿਲੂ, ਜਿਹੜੇ ਮਾਰਨ ਵਾਲੇ ਆ ਜਿਹੜੇ ਉਹ ਫੜੇ ਜਾਣ ਬਸ।
ਕਾਰਵਾਈ ਪੂਰੀ ਚਾਹੀਦੀ।
ਕਾਰਵਾਈ ਪੂਰੀ ਹੋਣੀ ਚਾਹੀਦੀ ਉਹਨਾਂ 'ਤੇ, ਸਖਤ ਤੋਂ ਸਖਤ ਸਜ਼ਾ ਦੇਵੋ ਉਹਨਾਂ ਨੂੰ।
ਠੀਕ
ਉਹਨਾਂ ਦਾ ਅਸੀਂ ਵੀ ਦਰਦ ਕੋਈ ਦੇਖੀਏ ਉਹਨਾਂ ਦਾ, ਉਹਨਾਂ ਦੀਆਂ ਮਾਵਾਂ ਦਾ ਅਸੀਂ ਵੀ ਦਰਦ ਦੇਖੀਏ, ਜਿਹੜਾ ਸਾਡੇ ਨਾਲ ਹੋਇਆ ਕਿਸੇ ਨਾਲ ਨਾ ਹੋਵੇ ਵੀ।
ਠੀਕ।
ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਸਾਨੂੰ ਇਨਸਾਫ ਦਿਵਾਓ, ਪ੍ਰਸ਼ਾਸਨ ਸਾਡੇ ਨਾਲ ਧੱਕਾ ਨਾ ਕਰੇ।